ਮੁੱਲਾ ਰਹਿਣ ਦੇ ਝਗੜੇ ਜੰਨਤ ਦੇ, ਜਿੰਦ ਯਾਰ ਦੇ ਵਿਹੜੇ ਵੜ ਗਈ ਏ। ਸਾਨੂੰ ਲੋੜ ਨਾ ਹੋਰ ਜ਼ਮਾਨੇ ਦੀ, ਰੂਹ ਪਿਆਰ ਦਾ ਕਲਮਾ ਪੜ੍ਹ ਗਈ ਏ। ਤੇ ਸਿਰ ਤੇ ਟੋਪੀ ਤੇ ਨੀਅਤ ਖੋਟੀ, ਲੈਣਾ ਕੀ ਸਿਰ ਟੋਪੀ ਧਰ ਕੇ। ਤਸਬੀਹ ਫੇਰੀ ਪਰ ਦਿਲ ਨਾ ਫਿਰਿਆ, ਲੈਣਾ ਕੀ ਤਸਬੀਹ ਹੱਥ ਫੜ ਕੇ। ਚਿੱਲੇ ਕੀਤੇ ਪਰ ਰੱਬ ਨਾ ਮਿਲਿਆ, ਲੈਣਾ ਕੀ ਚਿੱਲਿਆਂ ਵਿੱਚ ਵੜ ਕੇ। ਉਹ ਬੁੱਲ੍ਹਿਆ ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ, ਭਾਵੇਂ ਲਾਲ ਹੋਵੇ ਕੜ ਕੜ ਕੇ। ਚੁੱਪ ਰਹਾਂ ਤਾਂ ਭਰ ਜਾਂਦਾ ਏ, ਸ਼ੋਰ ਕਰਾਂ ਤੇ ਖਾਲੀ। ਨਾਲ ਸਬਰ ਦੇ ਕੱਟ ਜਾਂਦੀ ਏ ਰਾਤ ਗਮਾਂ ਦੀ ਕਾਲੀ। ਸਾਂਭ ਰੱਖੇ ਉਮਰੇ ਸਾਰੀ, ਕਰੇ ਦਿਨ ਰਾਤ ਰਖਵਾਲੀ। ਹੱਥ ਦੂਜਿਆਂ ਦੇ ਮੇਵੇ ਵੰਡ ਕੇ, ਖੁਸ਼ ਰਹਿੰਦਾ ਏ ਮਾਲੀ, ਖੁਸ਼ ਰਹਿੰਦਾ ਏ ਮਾਲੀ। ਟੱਕਰਾਂ ਮਾਰ ਨਮਾਜ਼ਾਂ ਪੜ੍ਹਦਾ, ਦਿਲ ਤੋਂ ਕਦੇ ਨਾ ਨੀਤੀ। ਮੂੰਹੋਂ ਨੇਕੀ ਨੇਕੀ ਜਪਦਾ, ਅਮਲੋਂ ਕੁਝ ਨਾ ਕੀਤੀ। ਉੱਤੋਂ ਲੱਖ ਪੁਸ਼ਾਕਾਂ ਪਾਈਆਂ, ਅੰਦਰੋਂ ਨਾ ਕੋਈ ਪਲੀਤੀ, ਅੰਦਰੋਂ ਨਾ ਕੋਈ ਪਲੀਤੀ। ਔਖਾ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਤੇ ਅੰਦਰ ਮੇਰੇ ਦੁੱਖ ਪਏ ਵਸਣ, ਬਾਹਰ ਕੱਢਾਂ ਤੇ ਉਜੜ ਜਾਵਾਂ। ਲੋਕੀ ਮਾਰਨ ਰੂਹ ਨੂੰ ਤਮਾਚੇ, ਰੱਬ ਸੋਹਣਿਆ ਹੁਣ ਕਿੱਧਰ ਨੂੰ ਜਾਵਾਂ। ਲੜ ਫੜ ਕੇ ਆਜਜ਼ੀ ਵਾਲਾ, ਗਮਾਂ ਤੇ ਸਬਰ ਦੀ ਚਾਦਰ ਪਾਵਾਂ। ਤੇ ਗੱਲਾਂ ਕਰਦੇ ਸੜਨ ਲੋਕੀ, ਤੇ ਇਹਨਾਂ ਲੋਕਾਂ ਤੋਂ ਸਦਕੇ ਜਾਵਾਂ, ਇਹਨਾਂ ਲੋਕਾਂ ਤੋਂ ਸਦਕੇ ਜਾਵਾਂ। ਉਸ ਨਾਲ ਯਾਰੀ ਕਦੇ ਨਾ ਲਾਈਏ, ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚੱਲਦੇ ਨੂੰ ਕਦੇ ਦਿਲ ਨਾ ਦਈਏ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਉਹ ਬੁੱਲ੍ਹਿਆ ਯਾਰੀ ਸਿਰਫ ਉੱਥੇ ਕਰੀਏ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਉਹ ਜਿੱਥੇ ਪਿਆਰ ਨਿਭਾਉਣ ਦਾ ਦਸਤੂਰ ਹੋਵੇ।
ਉੱਤੋਂ ਲੈ ਕੇ ਥੱਲੇ ਵੇਖਾਂ, ਤੇਰੇ ਜੁੱਸੇ ਵੱਲੇ ਵੇਖਾਂ, ਕਿਹੜੀ ਸ਼ੈ ਦੀ ਆਕੜ ਬੰਦਿਆ, ਕੀ ਏ ਤੇਰੇ ਪੱਲੇ ਵੇਖਾਂ। ਤੇ ਸੱਜਣ ਨਾ ਹੋਵੇ ਰਾਜੀ, ਹਾਏ ਅਸਾਂ ਲਹੂ ਦੇ ਦੀਵੇ ਬਾਲੇ। ਤੇ ਛੱਡ ਬੁੱਲ੍ਹਿਆ ਉੱਥੇ ਕੀ ਵਸਣਾ, ਜਿੱਥੇ ਅੰਦਰ ਹੋਵਣ ਕਾਲੇ, ਜਿੱਥੇ ਅੰਦਰ ਹੋਵਣ ਕਾਲੇ। ਤੇ ਅੱਜ ਜੀ ਕਰਦਾ ਏ ਸੁੱਤੇ ਦਰਦ ਜਗਾਵਾਂ, ਮਹਿਰਮ ਰਾਜ ਸਮਝ ਕੇ ਹਾਏ ਤੈਨੂੰ ਓਲੇ ਜ਼ਖਮ ਵਿਖਾਵਾਂ, ਹਾਏ ਤੈਨੂੰ ਓਲੇ ਜ਼ਖਮ ਵਿਖਾਵਾਂ। ਤੇ ਬੇਕਦਰਾਂ ਨਾਲ ਪਿਆਰ ਵਧਾ ਕੇ ਦੁੱਖ ਉਠਾਇਆ ਭਾਰਾ, ਦਿਲ ਵੀ ਟੁੱਟਾ ਹਾਏ ਆਸ ਵੀ ਮੁੱਕੀ, ਓਏ ਜਾ ਬੇਕਦਰਾ ਯਾਰਾ, ਓਏ ਜਾ ਬੇਕਦਰਾ ਯਾਰਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।